ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਢੋਲਕੀ ਵਾਲਾ ਗੀਤ ਸੁਣਾਉਣ ਲੱਗੀ ਹਾਂ ਮੈਂ। ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਹੁੰਦਾ ਇਹ। ਮੈਨੂੰ ਆਸ ਆ ਤੁਹਾਨੂੰ ਵੀ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸਾੜੀ ਲੈ ਦੇ ਵੇ ਦੂਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੇ ਵੇ ਦੂਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੂੰ ਨੀ ਦੂਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਬੀ ਏ ਮੈਨੂੰ ਕਰ ਲੈਣ ਦੇ। ਸਾੜੀ ਲੈ ਦੂੰ ਨੀ ਦੂਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਬੀ ਏ ਮੈਨੂੰ ਕਰ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੀ ਏ ਵਿੱਚੋਂ ਫੇਲ੍ਹ ਹੋ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੀ ਏ ਵਿੱਚੋਂ ਫੇਲ੍ਹ ਹੋ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੀ ਏ ਵਿੱਚੋਂ ਫੇਲ੍ਹ ਹੋ ਗਿਆ। ਦੋਵੇਂ ਰੋਈਏ ਨੀ ਕਾਲਜ ਦੇ ਮੂਹਰੇ ਬੈਠ ਕੇ, ਨੀ ਬੀ ਏ ਵਿੱਚੋਂ ਫੇਲ੍ਹ ਹੋ ਗਿਆ। ਦੋਵੇਂ ਰੋਈਏ ਨੀ ਕਾਲਜ ਦੇ ਮੂਹਰੇ ਬੈਠ ਕੇ, ਬੀ ਏ ਵਿੱਚੋਂ ਫੇਲ੍ਹ ਹੋ ਗਿਆ। ਦੋਵੇਂ ਰੋਈਏ ਨੀ ਕਾਲਜ ਦੇ ਮੂਹਰੇ ਬੈਠ ਕੇ, ਬੀ ਏ ਵਿੱਚੋਂ ਫੇਲ੍ਹ ਹੋ ਗਿਆ। ਸਾੜੀ ਲੈ ਦੇ ਵੇ ਦੂਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੇ ਵੇ ਦੂਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੂੰ ਨੀ ਦੂਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਬੂਰਾ ਝੋਟਾ ਵਿਕ ਲੈਣ ਦੇ। ਸਾੜੀ ਲੈ ਦੂੰ ਨੀ ਦੂਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਬੂਰਾ ਝੋਟਾ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਨੀ ਖੁਰਲੀ ਦੇ ਉੱਤੇ ਬੈਠ ਕੇ, ਬੂਰਾ ਝੋਟਾ ਰੱਬ ਲੈ ਗਿਆ। ਦੋਵੇਂ ਰੋਈਏ ਨੀ ਖੁਰਲੀ ਦੇ ਉੱਤੇ ਬੈਠ ਕੇ, ਬੂਰਾ ਝੋਟਾ ਰੱਬ ਲੈ ਗਿਆ।
ਸਾੜੀ ਲੈ ਦੇ ਵੇ ਦੂਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੇ ਵੇ ਦੂਰੇ ਲੱਪੇ ਵਾਲੀ, ਵੇ ਚੌਰੇ ਲੱਪੇ ਵਾਲੀ, ਵੇ ਮੁੰਡਿਆ ਸਿਆਲਕੋਟੀਆ। ਸਾੜੀ ਲੈ ਦੂੰ ਨੀ ਦੂਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਸਾੜੀ ਲੈ ਦੂੰ ਨੀ ਦੂਰੇ ਲੱਪੇ ਵਾਲੀ, ਨੀ ਚੌਰੇ ਲੱਪੇ ਵਾਲੀ, ਨੀ ਤੋਰੀਏ ਨੂੰ ਵਿਕ ਲੈਣ ਦੇ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਵੇ ਤੋਰੀਏ ਨੂੰ ਤੇਲਾ ਪੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਤੋਰੀਏ ਨੂੰ ਕੇ ਤੇਲਾ ਪੈ ਗਿਆ। ਜਦੋਂ ਹੋਵੇ ਨਾ ਕਰਮਾਂ ਦੇ ਵਿੱਚ ਸਾੜੀ, ਨੀ ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਨੀ ਖੇਤ ਬੰਨੇ ਬਹਿ ਕੇ, ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਨੀ ਖੇਤ ਬੰਨੇ ਬਹਿ ਕੇ, ਤੋਰੀਏ ਨੂੰ ਤੇਲਾ ਪੈ ਗਿਆ। ਦੋਵੇਂ ਰੋਈਏ ਨੀ ਖੇਤ ਬੰਨੇ ਬਹਿ ਕੇ, ਤੋਰੀਏ ਨੂੰ ਤੇਲਾ ਪੈ ਗਿਆ। ਸਾੜੀ ਲੈ ਦੇ ਵੇ ਲੈ ਦੇ ਦੂਰੇ ਪੱਲੇ ਵਾਲੀ, ਵੇ ਚੌਰੇ ਪੱਲੇ ਵਾਲੀ, ਵੇ ਮੁੰਡਿਆ ਸਿਆਲਕੋਟੀਆ।